ਮੈਨੇਜਰ ਕਿਹਾ ਕਿ ਸਾਡੀ ਕੋਈ ਵੈਲਿਊ ਨਹੀਂ, ਅਸੀਂ ਨਹੀਂ ਰੋਕ ਸਕਦੇ। ਜੱਫੀ ਪਾ ਘੁੱਟ ਕੇ, ਜੱਫੀ ਪਾ ਘੁੱਟ ਕੇ। ਉਹਨਾਂ ਨੂੰ ਸਮਝਦੇ
ਸਭ ਤੋਹਿ ਬਖਾਨਿਓ। ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ।
ਇੱਕ ਮਿੰਟ, ਇਸ ਤਰ੍ਹਾਂ ਹੀ ਰਹਿਣਾ ਜੀ।
ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਦੋਹਰਾ। ਸਗਲ ਦੁਆਰ ਕੋ ਛਾਡ ਗੁਰਮੁਖ ਲਾਧਾ ਬਾਲ ਵਿਛੜਿਆ ਸਭ ਕੀ ਮੇਲ। ਜਿਸਨੋ ਤੂੰ ਜਾਣਾ ਏ ਸੋ ਦੋਹੇ ਕੀ ਲਾਜ ਅਸ। ਗੋਬਿੰਦ ਦਾਸ ਤੁਹਾਰ। ਸਗਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਗੁਣ ਕੌਰ ਹੈ।
ਹਾਂਜੀ, ਅੱਜ ਇੱਥੇ ਗੁਰਪੁਰਬ ਮਨਾਇਆ, ਕੀ ਕਹਿਣਾ ਚਾਹੋਗੇ?
ਅੱਜ ਇੱਥੇ ਗੁਰਪੁਰਬ ਮਨਾਇਆ ਗਿਆ ਕਿ ਅੱਜ ਉਹੀ ਦਿਨ ਸੀ ਜਿਨ੍ਹਾਂ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਸਿੱਖਾਂ ਨੂੰ ਧਾਰਨ ਦਿੱਤੀਆਂ।
ਅੱਜ ਪ੍ਰਕਾਸ਼ ਪੁਰਬ ਮਨਾਇਆ ਗਿਆ ਇੱਥੇ।
ਹਾਂਜੀ।
ਆਤਿਸ਼ਬਾਜ਼ੀ ਹੋਈ ਹੈ, ਕਿਵੇਂ ਦਾ ਨਜ਼ਾਰਾ ਆਇਆ?
ਬਹੁਤ ਆਨੰਦ ਮਿਲਿਆ ਮਨ ਨੂੰ, ਬਹੁਤ ਵਧੀਆ ਨਜ਼ਾਰਾ ਸੀ, ਆਤਿਸ਼ਬਾਜ਼ੀ ਹੋਈ ਹੈ।
ਕਿਹਨਾਂ ਦੇ ਨਾਲ ਤੁਸੀਂ ਆਏ ਹੋ?
ਮੈਂ ਆਪਣੀ ਫੈਮਿਲੀ ਦੇ ਨਾਲ ਆਈ ਹਾਂ ਤੇ ਦਰਸ਼ਨ ਵੀ ਕੀਤੇ ਦਰਬਾਰ ਸਾਹਿਬ ਦੇ, ਬੜਾ ਮਜ਼ਾ ਆਇਆ।
ਪਹਿਲਾਂ ਵੀ ਕਦੇ ਇੱਥੇ ਆਏ ਹੋ?
ਹਾਂਜੀ, ਬਹੁਤ ਵਾਰ ਆਈ।
ਕਿੱਥੋਂ ਆਏ ਤੁਸੀਂ?
ਹਾਂ, ਅੰਮ੍ਰਿਤਸਰ ਤੋਂ ਆਈ ਹਾਂ।
ਹੈ ਭਾਈ, ਕੀ ਨਾਮ ਹੈ?
ਕਰਨ।
ਅੱਜ ਗੁਰਪੁਰਬ ਮਨਾਇਆ ਗਿਆ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਆਤਿਸ਼ਬਾਜ਼ੀ ਹੋਈ, ਕਿਵੇਂ ਦਾ ਨਜ਼ਾਰਾ?
ਹਾਂਜੀ। ਬਹੁਤ ਵਧੀਆ ਨਜ਼ਾਰਾ ਸੀ ਜੀ, ਇੰਨਾ ਮਨ ਖੁਸ਼ ਹੋਇਆ ਕਿ ਤੁਸੀਂ ਦੱਸ ਨਹੀਂ ਸਕਦੇ ਤੁਹਾਨੂੰ। ਬਹੁਤ ਵਧੀਆ ਰਿਹਾ। ਹਰ ਵਾਰ ਆਪਾਂ ਆਉਂਦੇ ਹਾਂ ਗੁਰਪੁਰਬ ਦੇ, ਇਹ ਨਜ਼ਾਰੇ ਬਹੁਤ ਵਧੀਆ ਹੁੰਦੇ ਆ, ਮਨ ਨੂੰ ਭਾਉਣ ਵਾਲੇ ਨਜ਼ਾਰੇ ਹੁੰਦੇ।
ਫੈਮਿਲੀ ਦੇ ਨਾਲ ਆਏ ਤੁਸੀਂ?
ਜੀ, ਮੈਂ ਇਕੱਲਾ ਹੀ ਆਇਆ।
ਅੱਛਾ ਜੀ, ਕੀ ਕਹਿਣਾ ਚਾਹੋਗੇ, ਕਿਵੇਂ ਦਾ ਅੰਦਰ ਗੁਰਬਾਣੀ ਸਰਵਣ ਦੀ ਸੰਗਤਾਂ ਦੂਰੋਂ ਦੂਰੋਂ ਇੱਥੇ ਨਤਮਸਤਕ ਹੁੰਦੀਆਂ?
ਬਹੁਤ ਵਧੀਆ ਸੀ ਜੀ, ਮਨ ਨੂੰ ਵੇਖ ਕੇ ਇੰਨੀ ਖੁਸ਼ੀ ਹੁੰਦੀ ਹੈ ਕਿ ਆਪਾਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ ਆਪਾਂ ਇਸ ਚੀਜ਼ ਨੂੰ।
ਨਜ਼ਾਰਾ ਹੋਰ ਕਿਤੇ ਦੇਖਣ ਨੂੰ ਮਿਲਦਾ ਤੁਹਾਨੂੰ?
ਨਹੀਂ ਜੀ ਨਹੀਂ, ਇਸ ਤਰ੍ਹਾਂ ਦੇ ਨਜ਼ਾਰੇ ਤੇ ਸਿਰਫ ਗੁਰੂ ਘਰ ਅੰਮ੍ਰਿਤਸਰ ਵਿੱਚ ਹੀ ਮਿਲਦੇ ਦੇਖਣ ਨੂੰ ਜ਼ਿਆਦਾਤਰ, ਤੇ ਬਹੁਤ ਬਹੁਤ ਮਜ਼ਾ ਆਇਆ।